ਪੰਜਾਬ ਨੂੰ ਨਸ਼ਾ ਮੁਕਤ ਕਰਨ ਦੀ ਮੁਹਿੰਮ ਦੇ ਤਹਿਤ ਜਿੱਥੇ ਪੰਜਾਬ ਸਰਕਾਰ ਪੀਲਾ ਪੰਜਾ ਚਲਾ ਰਹੀ ਹੈ, ਉੱਥੇ ਹੀ ਪੰਜਾਬ ਪੁਲਿਸ ਦੀਆਂ ਵੱਖ-ਵੱਖ ਟੀਮਾਂ ਵੀ ਪੂਰੀ ਤਨਦੇਹੀ ਨਾਲ ਕੰਮ ਕਰ ਰਹੀਆਂ ਨੇ। ਇਸੇ ਲੜੀ ਦੇ ਤਹਿਤ ਅੰਮ੍ਰਿਤਸਰ ਦੀ ਐਂਟੀ ਨਾਰਕੋਟਿਕਸ ਟਾਸਕ ਫੋਰਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ। A N T F ਨੇ ਅੱਧਾ ਕਿਲੋਗ੍ਰਾਮ ਹੈਰੋਇਨ ਅਤੇ ਚਾਰ ਨਾਜਾਇਜ਼ ਪਿਸਤੌਲਾਂ ਸਮੇਤ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। A N T F ਦੇ ਅਧਿਕਾਰੀ ਗੁਰਪ੍ਰੀਤ ਸਿੰਘ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਉਹਨਾਂ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਕੁਝ ਨਸ਼ਾ ਤਸਕਰ ਅਟਾਰੀ ਨੇੜੇ ਨਸ਼ੇ ਦੀ ਖੇਪ ਲੈ ਕੇ ਵਾਪਸ ਆ ਰਹੇ ਨੇ। ਪੁਲਿਸ ਫੋਰਸ ਵੱਲੋਂ ਜਦੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਉਹਨਾਂ ਤੋਂ ਪਤਾ ਲੱਗਿਆ ਕਿ ਇਹ ਨਸ਼ੇ ਅਤੇ ਹਥਿਆਰ ਹੁਣੇ-ਹੁਣੇ ਡਰੋਨ ਰਾਹੀਂ pakistan ਤੋਂ ਭਾਰਤ ਮੰਗਵਾਏ ਗਏ ਸੀ। ਅਧਿਕਾਰੀ ਨੇ ਦੱਸਿਆ ਕਿ ਫੜੇ ਗਏ ਦੋਸ਼ੀਆਂ ਦੀ ਕੁਝ ਸਮਾਂ ਪਹਿਲਾਂ ਹੀ pakistan ਵਿੱਚ ਬੈਠੇ ਤਸਕਰਾਂ ਨਾਲ ਗੱਲਬਾਤ ਹੋਈ ਸੀ। ਗੁਰਪ੍ਰੀਤ ਸਿੰਘ ਨੇ ਕਿਹਾ ਕਿ ਫਿਲਹਾਲ ਇਹ ਜਾਂਚ ਦਾ ਵਿਸ਼ਾ ਹੈ, ਇਹਨਾਂ ਦੇ ਤਾਲੁਕਾਤ ਗੈਂਗਸਟਰ ਨਾਲ ਹਨ ਜਾਂ ਨਹੀਂ, ਪਰ A N T F ਨੂੰ ਇਹ ਇੱਕ ਵੱਡੀ ਸਫਲਤਾ ਮਿਲੀ ਹੈ। ਇਸ ਕਾਰਵਾਈ ਨਾਲ ਨਸ਼ਾ ਤਸਕਰਾਂ ਦੇ ਨੈਟਵਰਕ ਨੂੰ ਵੱਡਾ ਝਟਕਾ ਲੱਗਿਆ। ਪੁਲਿਸ ਦੀ ਇਹ ਕਾਰਵਾਈ ਦਰਸਾਉਂਦੀ ਹੈ ਕਿ ਨਸ਼ਿਆਂ ਅਤੇ ਨਾਜਾਇਜ਼ ਹਥਿਆਰਾਂ ਵਿਰੁੱਧ ਪੰਜਾਬ ਪੁਲਿਸ ਪੂਰੀ ਤਰ੍ਹਾਂ ਨਾਲ ਮੁਸਤੈਦ ਹੈ।
ਅ, ਪੰਜਾਬ ਸਰਕਾਰ, ਪੰਜਾਬ ਪੁਲਿਸ, A N T F Punjab police ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਅ, ਸਾਡੀ ਜੋ ਇਹ ਮੁਹਿੰਮ ਚੱਲ ਰਹੀ ਹੈ, ਉਸ ਦੇ ਵਿੱਚ ਸਾਨੂੰ A N T F border range ਨੂੰ ਇੱਕ ਬੜੀ ਅੱਛੀ ਸਫਲਤਾ ਪ੍ਰਾਪਤ ਹੋਈ ਹੈ। ਅ, ਇਸ ਦੇ ਵਿੱਚ ਅਸੀਂ ਕੱਲ੍ਹ ਤਿੰਨ ਸਮਗਲਰਸ ਨੂੰ ਅ, ਕਾਬੂ ਕੀਤਾ ਹੈ ਅਤੇ ਉਹਨਾਂ ਨੂੰ ਕਾਬੂ ਕਰਕੇ ਉਹਨਾਂ ਦੇ ਪਾਸੋਂ ਹੈਰੋਇਨ ਅਤੇ ਅ, ਅਸਲੇ ਦੀ ਜਿਹੜੀ ਆ ਉਹ ਖੇਪ ਬਰਾਮਦ ਕੀਤੀ ਹੈ। ਸੋ ਅ, ਇਹਦੇ ਹਾਲਾਤ ਇਸ ਤਰ੍ਹਾਂ ਨੇ ਕਿ ਕੱਲ੍ਹ ਜਦੋਂ ਸਾਡੀ ਟੀਮ ਅਟਾਰੀ ਰੋਡ ਦੇ ਉੱਪਰ ਅ, ਸ਼ੰਕਰ ਢਾਬੇ ਦੇ ਪਾਸ, ਅਟਾਰੀ ਰੋਡ 'ਤੇ ਸ਼- ਸ਼ੰਕਰ ਢਾਬਾ ਹੈ, ਉਸ ਦੇ ਪਾਸ ਟਰੈਪ ਲਗਾ ਕੇ ਇੱਕ ਨਾਕੇ ਦੇ ਉੱਪਰ ਨਾਕਾ ਲਗਾ ਕੇ ਖੜ੍ਹੇ ਸਨ, ਤਾਂ ਤਿੰਨ ਦੋਸ਼ੀਆਂ ਨੂੰ, ਜਿਹੜਾ ਮੋਟਰਸਾਈਕਲ ਸਵਾਰਾਂ ਨੂੰ ਅ, ਕਾਬੂ ਕੀਤਾ। ਇੱਕ ਦਾ ਨਾਮ ਅ, ਮਨਿੰਦਰਜੀਤ ਸਿੰਘ ਹੈ, ਜੋ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਹੈ। ਇੱਕ ਦਾ ਨਾਮ ਪੀਟਰ, ਇਹ ਧਰਮਕੋਟ ਰੰਧਾਵਾ, ਡੇਰਾ ਬਾਬਾ ਨਾਨਕ। ਇੱਕ ਦਾ ਨਾਮ ਹੈ ਲਵਪ੍ਰੀਤ ਸਿੰਘ, ਇਹ ਵੀ ਧਰਮਕੋਟ ਰੰਧਾਵਾ, ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਨੇ। ਇਹਨਾਂ ਤਿੰਨਾਂ ਦੋਸ਼ੀਆਂ ਦੇ ਦੇ ਪਾਸੋਂ ਕੁੱਲ ਪੰਜ ਸੌ ਇੱਕੀ ਗ੍ਰਾਮ ਹੈਰੋਇਨ, ਚਾਰ pistol P S P X five Storm ਤੀਹ ਬੋਰ ਦੇ, ਸੱਤ ਮੈਗਜ਼ੀਨ ਅਤੇ ਪਚਵੰਜਾ ਬੁਲੇਟਸ ਅਤੇ ਦੋ ਮੋਟਰਸਾਈਕਲ ਜਿਹੜੇ ਉਹ ਰਿਕਵਰ ਕੀਤੇ ਗਏ ਨੇ। ਸੋ ਇਹਨਾਂ ਦੋਸ਼ੀਆਂ ਦੀ ਜਿਹੜੀ ਮੁੱਢਲੀ ਪੁੱਛਗਿੱਛ ਕੀਤੀ, ਸੋ ਇਹਦੇ ਤੋਂ ਗੱਲ ਇਹ ਸਾਹਮਣੇ ਆਈ ਕਿ ਇਹ ਇੱਕ ਪਾਰਟੀ ਜਿਹੜੀ ਮਨਿੰਦਰਜੀਤ ਸਿੰਘ ਆ, ਇਹਦੇ ਵੱਲੋਂ ਕੱਲ੍ਹ ਅਰਲੀ ਮਾਰਨਿੰਗ ਦੇ ਵਿੱਚ ਧਨੋਏ ਕਲਾਂ, ਅਟਾਰੀ ਦੇ ਨਾਲ ਜਿਹੜਾ ਪਿੰਡ ਹੈ, ਉੱਥੇ ਪਾਕਿਸਤਾਨੀ ਸਮਗਲਰ ਦੇ ਨਾਲ ਤਾਲਮੇਲ ਕਰਕੇ ਡਰੋਨ ਦੇ ਰਾਹੀਂ ਜਿਹੜੀ ਅੱਧਾ ਕਿਲੋ ਪੰਜ ਸੌ ਇੱਕੀ ਗ੍ਰਾਮ ਹੈਰੋਇਨ ਉਹ ਮੰਗਵਾਈ ਗਈ ਅਤੇ ਨਾਲ ਹੀ ਜਿਹੜੇ ਦੂਜੇ ਪੀਟਰ ਅਤੇ ਅਮ, ਲਵਪ੍ਰੀਤ, ਇਹ ਦੋ ਲੜਕੇ ਨੇ, ਇਹਨਾਂ ਵੱਲੋਂ ਰਾਜੇਤਾਲ ਦੇ ਏਰੀਏ ਦੇ ਵਿੱਚ ਡਰੋਨ ਦੇ ਰਾਹੀਂ ਉਸੇ ਹੀ ਟਾਈਮ ਅਰਲੀ ਮਾਰਨਿੰਗ ਦੇ ਵਿੱਚ ਇਹਨਾਂ ਕੋਲ ਚਾਰ ਪਿਸਟਲ ਤੇ ਬਾਕੀ ਆੜਾ ਅਸਲਾ ਖੇਪ ਜਿਹੜਾ ਉਹ ਮੰਗਵਾਇਆ ਗਿਆ, ਤੇ ਇਹ ਦੋਨੋਂ ਸਮਗਲਰ ਆਪਸ ਦੇ ਵਿੱਚ ਇਕੱਠੇ ਹੋ ਜਾਂਦੇ ਨੇ ਤੇ ਇਹਨਾਂ ਨੂੰ ਸ਼ੰਕਰ ਢਾਬੇ ਦੇ ਉੱਤੇ ਇਹਨਾਂ ਨੂੰ ਇੰਟਰਸੈਪਟ ਕਰਕੇ ਇਹਨਾਂ ਨੂੰ ਫੜਿਆ ਜਾਂਦਾ ਹੈ। ਸੋ ਇਹਨਾਂ ਦੀ ਇਹ ਇਹਨਾਂ ਦੀ ਉਮਰ ਇਹ ਯੰਗ ਨੇ, ਤਿੰਨੇ ਜਿਹੜੇ ਯੰਗ ਨੇ, ਵੀਹ ਤੋਂ ਪੱਚੀ ਸਾਲ ਇਹਨਾਂ ਦੀ ਉਮਰ ਹੈ। ਤੇ ਮੁੱਢਲੀ ਪੁੱਛਗਿੱਛ ਵਿੱਚ ਆਇਆ ਕਿ ਇਹ ਜਿੱਥੇ ਇਹਨਾਂ ਦੇ ਇਹਨਾਂ ਦੇ ਜਿਹੜੇ ਹੈਗੇ ਨੇ ਸੰਪਰਕ ਨੇ, ਇਹਨਾਂ ਨੂੰ ਕੋਈ ਹੋਰ ਵੀ ਜਿਹੜਾ ਇਹਨਾਂ ਦਾ ਆਪਰੇਟਰ ਆ ਮੇਨ, ਤੇ ਉਹ ਉਹ ਯੂਰਪ ਤੇ ਯੂਰਪ ਕੰਟਰੀਜ਼ ਦੇ ਬੰਦੇ ਨੇ, ਜਿਹੜਾ ਉਹ ਨੰਬਰ ਸਾਨੂੰ ਉਹਨਾਂ ਕੋਲੋਂ ਮਿਲੇ ਨੇ। ਨਾਲ ਹੀ pakistan ਦਾ ਜਿਹੜਾ ਡਾਇਰੈਕਟ ਨੰਬਰ ਜਿਹੜਾ ਇਹਨਾਂ ਦੇ ਕੋਲ ਮਿਲ ਗਿਆ। ਇਹ ਉਹਨਾਂ ਦੇ ਸੰਪਰਕ ਦੇ ਵਿੱਚ ਗੱਲ ਕੇ ਇਹ ਨਸ਼ਾ ਤੇ ਗੈਰ ਕਾਨੂੰਨੀ ਹਥਿਆਰਾਂ ਦੀ ਜਿਹੜੀ ਆ ਇੰਟਰਨੈਸ਼ਨਲ ਬਾਰਡਰ ਦੇ ਉੱਪਰੋਂ ਦੀ ਇਹ ਉਹ ਮੰਗਾਈ ਜਾ ਰਹੀ ਸੀ।
ਸਰ, ਕੋਈ ਗੈਂਗਸਟਰ ਨਾਲ ਰਿਲੇਟਡ ਨਿਕਲਿਆ ਕੋਈ ਲਿੰਕ ਇਹਨਾਂ ਦਾ ਵੈਪਨਸ?
ਕੋਈ ਗੈਂਗਸਟਰ, ਕੋਈ ਗਰੁੱਪ ਜਾਂ ਕੋਈ ਟੈਰਰਿਸਟ ਹੈ ਮੋਡਿਊਲ ਦੇ ਨਾਲ?
ਕੋਈ ਜਿਹੜੇ ਹਥਿਆਰ?
ਫਿਲਹਾਲ ਅਜੇ ਤੱਕ ਕੋਈ ਇਹਨਾਂ ਦਾ ਕੋਈ ਗੈਂਗਸਟਰ ਜਾਂ ਟੈਰਰਿਸਟ ਗਰੁੱਪ ਦੇ ਨਾਲ ਕੋਈ ਗੱਲ ਸਾਹਮਣੇ ਨਹੀਂ ਆਈ। ਇਹ ਇਹਨਾਂ ਦੀ ਜਿਹੜੀ ਆ ਅਜੇ ਮੁੱਢਲੀ ਪੁੱਛਗਿੱਛ ਜਿਹੜੀ ਆ ਉਹ ਅਗਲੀ ਪੁੱਛਗਿੱਛ ਜਿਹੜੀ ਉਹ ਚੱਲ ਰਹੀ ਹੈ। ਸੋ ਇਹਦੇ ਵਿੱਚ ਹਰ ਚੀਜ਼ ਜਿਹੜੀ ਉਹ ਚੈੱਕ ਕੀਤੀ ਜਾਏਗੀ।
ਸਰ, ਪੁਰਾਣੇ ਕੇਸਾਂ 'ਚ ਕਿੰਨਾ ਕੁ ਇਨਵੋਲਵ ਹੈਗੇ ਨੇ?
ਇਸ ਤੋਂ ਪਹਿਲਾਂ ਇਹਨਾਂ ਦੇ ਉੱਤੇ ਕੋਈ ਇਹਨਾਂ ਤੋਂ ਪਹਿਲਾਂ ਕੋਈ ਕੇਸ ਦਰਜ ਨਹੀਂ ਹੈ। ਜਿਹੜਾ ਜਿਹੜਾ ਮਨਿੰਦਰਜੀਤ ਸਿੰਘ ਆ, ਇਹ ਪਹਿਲਾਂ ਸਾਊਦੀ ਅਰੇਬੀਆ ਦੇ ਵਿੱਚ ਲਗਾ ਕੇ ਆਇਆ ਟਾਈਮ, ਕੁਝ ਦੋ ਸਾਲ ਉੱਥੇ ਕੰਮ ਕਰਕੇ ਆਇਆ, ਹੁਣ ਵਾਪਸ ਆਇਆ ਸੀ। ਜਿਹੜਾ ਇਹ ਲੜਕਾ ਪੀਟਰ ਆ, ਇਹ ਕੋਈ ਅੱਗੇ ਆਪਣਾ ਹਾਂਗਕਾਂਗ ਜਾਣ ਦੇ ਲਈ ਇਹਦੇ ਕਹਿ ਰਿਹਾ ਸੀ ਕਿ ਮੈਂ ਆਪਣੇ ਪੇਪਰ ਵਗੈਰਾ ਲਗਾਏ ਹੋਏ ਨੇ। ਸੋ ਪਰਚਾ ਇਹਨਾਂ 'ਤੇ ਕੋਈ ਦਰਜ ਨਹੀਂ ਆ। ਇਹਨਾਂ ਨੂੰ ਪੈਸੇ ਦਿੱਤੇ ਜਾ ਰਹੇ ਸੀ ਇਹਨਾਂ ਦੇ ਹੈਂਡਲਰਸ ਵੱਲੋਂ, ਇਹ ਖੁਦ ਸਮਗਲਿੰਗ ਕਰ ਰਹੇ ਸੀ ਤੇ ਇਹ ਇਹ ਚੀ ਇਹ ਇਹਨਾਂ ਨੂੰ ਕਾਬੂ ਕੀਤਾ ਗਿਆ ਇਸ ਤਰ੍ਹਾਂ।
ਪਿਸਟਲ ਸਰ ਜਿਹੜੀ ਇਹਨਾਂ ਨੇ ਮੰਗਵਾਈ ਹੈ, ਕਿਸੇ ਕਿਹਨੂੰ ਦੇਣੇ ਸੀ ਜਾਂ ਕੋਈ ਵਾਰਦਾਤ ਕਰਨੀ ਸੀ ਇਹਨਾਂ ਨੇ?
ਇਹ ਬੜੇ ਸੋਫਿਸਟੀਕੇਟਡ ਵੈਪਨਸ ਨੇ, ਬੜੇ ਅੱਛੀ ਕੁਆਲਿਟੀ ਦੇ ਇਹਨਾਂ ਕੋਲੋਂ ਫੜੇ ਗਏ ਨੇ। ਇਸ ਗੱਲ ਲਈ ਇਨਕਾਰ ਨਹੀਂ ਕੀਤਾ ਜਾ ਸਕਦਾ ਵੀ ਇਹਦੇ ਨਾਲ ਵਾਰਦਾਤ ਕਰਨੀ ਸੀ, ਕੁਝ ਕੁਛ ਨਾ ਕੁਛ ਜਿਹੜਾ ਗੈਰ ਕਾਨੂੰਨੀ ਜਿਹੜੀਆਂ ਗਤੀਵਿਧੀਆਂ ਉਹ ਉਹ ਕੀਤੀਆਂ ਜਾਣ ਤੋਂ ਰੂਲਡ ਆਊਟ ਨਹੀਂ ਕੀਤਾ ਜਾ ਸਕਦਾ। ਇਹ ਇਹਨਾਂ ਨੇ ਇਹਦੇ ਨਾਲ ਕੀ ਕਰਨਾ ਸੀ, ਅੱਗੇ ਕਿਹਨੂੰ ਸਪਲਾਈ ਕਰਨਾ ਸੀ, ਇਹ ਸਾਡਾ ਤਫਤੀਸ਼ ਦਾ ਵਿਸ਼ਾ ਰਹੇਗਾ।
ਤੇ pakistan ਸਮਗਲਰ ਦਾ ਨਾਮ ਵੀ ਹੋਇਆ ਕਿ ਕਿਹੜਾ pakistan ਸਮਗਲਰ ਸੀ ਜਿਹਨਾਂ ਕੋਲ ਵੈਪਨ ਸੀ?
ਨੰਬਰ ਮਿਲਿਆ ਜੀ ਇਹਨਾਂ ਦੇ ਕੋਲੋਂ, ਸੋ ਕਾਲਡ ਆਪਣੇ ਇਹਨਾਂ ਨੇ ਨਾਮ ਰੱਖੇ ਹੁੰਦੇ ਆ, ਅਸੀਂ ਉਹਨੂੰ ਤਸਦੀਕ ਕਰ ਲਵਾਂਗੇ।
ਕਿਸੇ ਗੈਂਗ ਦਾ ਹਿੱਸਾ ਹੈਗੇ ਨੇ ਕੋਈ ਜਿਹੜੇ ਪਿਸਟਲ ਮੰਗਾਏ ਨੇ ਕੀ ਬੋਲਦੇ ਕਿ
ਬੋਲੋ।
ਇਹ ਇਹ ਇਸ ਚੀਜ਼ ਨੂੰ ਇਹ ਤਸਦੀਕ ਕੀਤਾ ਜਾ ਰਿਹਾ ਕਿ ਵੈਪਨ ਕਿੱਥੇ ਜਾਣੇ ਸੀ, ਕਿਸੇ ਕੀ ਗੈਂਗਸ ਗੈਂਗਸਟਰ ਪਾਰਟੀ ਨੂੰ ਦੇਣੇ ਸੀ ਜਾਂ ਇਹਨਾਂ ਨੇ ਖੁਦ ਕਰਨਾ ਸੀ। ਕੱਲ੍ਹ ਇਹਨਾਂ ਨੂੰ ਫੜਿਆ, ਅੱਜ ਮਾਣਯੋਗ ਅਦਾਲਤ ਪਾਸ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਇਸ ਚੀਜ਼ ਨੂੰ ਕਲੀਅਰ ਕੀਤਾ ਜਾਵੇਗਾ।
ਹੀਰੋਇਨ ਕਿੱਥੇ ਸਪਲਾਈ ਕਰਨੀ ਸੀ ਇਹਨਾਂ ਨੇ ਜਿਹੜੀ ਪੰਜ ਸੌ ਇੱਕੀ ਗ੍ਰਾਮ ਜਿਹੜੀ?
ਬਿਲਕੁਲ ਜੀ, ਇਹ ਵੀ ਚੀਜ਼ ਅਸੀਂ ਅਸੀਂ ਤਫਤੀਸ਼ ਦੌਰਾਨ ਅੱਗੇ ਇਹਨੂੰ ਇਹਨੂੰ ਜਾਂਚ ਕਰਾਂਗੇ।
ਸਰ, ਪੁੱਛਿਆ ਉਹਨਾਂ ਨੂੰ ਕਿੰਨੀ ਦੇਰ ਤੋਂ ਇਹ ਕੰਮ ਕਰ ਰਹੇ ਨੇ?
ਜਿਹੜੇ ਇਹ ਜਿਹੜਾ ਮਨਿੰਦਰਜੀਤ ਸਿੰਘ ਆ, ਇਹ ਥੋੜ੍ਹੇ ਸਮੇਂ ਤੋਂ ਕੰਮ ਕਰ ਰਿਹਾ, ਲਗਭਗ ਇੱਕ ਮਹੀਨਾ ਹੋ ਗਿਆ ਇਸ ਸੰਪਰਕ ਦੇ ਵਿੱਚ ਹੈ। ਜਿਹੜੇ ਆ ਪੀਟਰ ਤੇ ਲਵ ਆ, ਇਹਨਾਂ ਵੱਲੋਂ ਅਜੇ ਇਹਦੀ ਤਸਦੀਕ ਅਜੇ ਕੀਤੀ ਜਾ ਰਹੀ, ਕਿਉਂਕਿ ਇਹਨਾਂ ਵੱਲੋਂ ਅਜੇ ਜਿਹੜੀ ਮੁੱਢਲੀ ਪੁੱਛਗਿੱਛ 'ਚ ਆ ਰਿਹਾ ਕਿ ਇਹ ਅਜੇ ਪਹਿਲਾ ਹੀ ਕੰਮ ਸੀ ਇਹਨਾਂ ਦਾ।
ਤਿੰਨੋਂ ਇਕੱਠੇ ਗਏ ਸੀ?
ਅਲੱਗ-ਅਲੱਗ ਜਗ੍ਹਾ ਤੇ ਦੋ ਡਰੋਨ ਡਰੋਪਿੰਗ ਹੋਈਆਂ ਨੇ। ਇਹਨਾਂ ਨੂੰ ਇਹਨਾਂ ਇਹਨਾਂ ਨੂੰ ਹੈਂਡਲ ਕਰਨ ਵਾਲਾ ਇੱਕ ਆ, ਇਹ ਆਪਸ ਦੇ ਵਿੱਚ ਕਨੈਕਟਡ ਨੇ, ਇਕੱਠੇ ਹੋਏ ਤੇ ਸਾਡੇ ਨਾਕੇ ਤੇ ਫੜੇ ਗਏ।
ਹੈਂਡਲਰ ਇੱਕੋ ਹੀ ਹੈਗਾ?
ਬਿਲਕੁਲ ਜੀ।
ਹੈਂਡਲਰ ਕਿੱਥੇ ਬੈਠਾ ਹੈ? ਯੂਰਪ ਦੀ ਕਿਹੜੀ ਕੰਟਰੀ?
ਉਹ ਨੰਬਰ ਸਾਡੇ ਕੋਲ ਆ ਗਏ ਨੇ, ਜਿਹੜੇ ਨੰਬਰ ਨੇ।
ਕਿਹੜੀ ਕੰਟਰੀ ਦੇ?
ਉਸ ਚੀਜ਼ ਨੂੰ ਤਸਦੀਕ ਕੀਤਾ ਜਾ ਰਿਹਾ।
ਤੇ ਜਿਹੜੇ ਵੈਪਨ ਫੜੇ ਆ ਪੰਜ ਇੰਟੂ ਪੀ ਪੀ ਪੰਜ, ਇਹ ਕਿਹੜੀ ਕੰਟਰੀ ਦੇ ਮੇਡ ਹੈਗੇ?
ਬੜੇ ਇਹ ਇਹ ਚੀਜ਼ ਅਸੀਂ ਆਰਮੋਰ ਤੋਂ ਫਰਦਰ ਟੈਸਟ ਕਰਨਾ, ਬੜੇ ਸੋਫਿਸਟੀਕੇਟਡ ਵੈਪਨ ਹੈਗੇ ਨੇ, ਇਹ ਚੀਜ਼ ਚੈੱਕ ਕਰ ਲਓ।